ਉਨਾ ਸਮਿਆਂ ਵਿੱਚ ਖਡੂਰ ਸਾਹਿਬ ਇੱਕ ਸ਼ਿਵਨਾਥ ਨਾਮੀ ਜੋਗੀ ਤਪਾ ਰੰਦਾ ਸੀ ਉਹ ਆਪਣੇ ਮੰਤਰਾਂ ਜੰਤਰਾਂ ਨਾਲ ਪਿੰਡ ਵਾਲਿਆਂ ਨੂੰ ਕੂਬ ਲੁੱਟਦਾ ਸੀ ਪਰ ਜਦ ਤੂੰ ਉੱਥੇ ਗੁਰੂ ਜੀ ਆਇਆਂ ਲੋਕ ਸਿੱਖ ਮਤ ਨੂੰ ਮੰਨਣ ਲੱਗ ਗਏ ਸਨ ਅਤੇ ਮੰਤਰਾਂ ਜੰਤਰਾਂ ਦੀ ਪਰਵਾਹ ਨਹੀਂ ਸੀ ਕਰਦੇ ਪਰ ਫਿਰ ਵੀ ਅਨਪੜ ਲੋਕ ਉਸ ਦੀ ਗੱਲ ਮੰਨ ਲੈਂਦੇ ਸਨ ਇੱਕ ਸਾਲ ਤੋਂ ਬਾਰਿਸ਼ ਨਹੀਂ ਹੋਈ ਸੀ ਫਸਲਾ ਤਬਾਹ ਹੋ ਗਈ ਅਸਨ ਲੋਕ ਤਰਾ ਤਰਾ ਕਰੂਠੇ ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਪਾਣਾ ਮੰਨਣ ਲਈ ਕਿਹਾ ਪਰ ਲੋਕ ਅਪ੍ਰਤੀਰਜ ਕੋ ਬੈਠੇ ਸਨ ਹਾਰ ਕੇ ਲੋਕ ਤਪੇ ਵਾਲ ਫਿਰ ਚਲੇ ਗਏ ਪਿੰਡਾਂ ਦੇ ਲੋਕਾਂ ਨੂੰ ਆਪਣੇ ਵੱਲ ਆਉਂਦਾ ਵੇ ਕੀ ਉਸਨੇ ਕਿਹਾ ਹੋਰ ਪੁੱਜੋ ਉਸ ਦਰਸਤੀ ਨੂੰ ਮੀ ਤੱਕ ਨਹੀਂ ਕਹਿ ਸਕਦਾ ਜਦ ਤੱਕ ਇਹ ਗਰਸਤੀਸ ਪਿੰਡ ਨੂੰ ਛੱਡ ਕੇ ਨਹੀਂ ਚਲਾ ਜਾਂਦਾ ਗੁਰੂ ਜੀ ਨੂੰ ਜਦ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਹ ਚੁੱਪ ਕਰਕੇ ਪਿੰਡ ਛੱਡ ਕੇ ਖਾਨ ਰਜ਼ਾਦਾ ਦੇ ਇਲਾਕੇ ਵਿੱਚ ਇੱਕ ਇਕਾਂਤ ਥਾਂ ਤੇ ਪੁੱਜ ਗਏ ਉਸ ਪਿੰਡ ਦੇ ਲੋਕਾਂ ਨੂੰ ਜਦ ਗੁਰੂ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਸਾਰੇ ਇਕੱਠੇ ਹੋ ਕੇ ਗੁਰੂ ਜੀ ਨੂੰ ਮਿਲਣ ਆਏ ਉਹਨਾਂ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਹੁਣ ਉੱਥੇ ਹੀ ਦਰਬਾਰ ਲੱਗਣ ਲੱਗਿਆ ਅਤੇ ਸ਼ਬਦ ਕੀਰਤਨ ਦਾ ਪਰਵਾ ਚੱਲ ਪਿਆ ਜਦ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਪਿੰਡ ਖਾਨ ਰਜ਼ਾ ਦੇ ਚਲੇ ਗਏ ਹਨ ਤਾਂ ਉਹ ਫੇਰ ਤپے ਪਾਸ ਗਏ ਕਿ ਗੁਰੂ ਜੀ ਹੁਣ ਛੱਡ ਗਏ ਹਨ ਪਿੰਡ ਤੂੰ ਮੀ ਹੁਣ ਪਵਾ ਦੇ ਤਪਾਗੋ ਅੱਕੜੀ ਕਹਿ ਲਗਾ ਮੇ ਮੇਰੀ ਮੁਠੀ ਵਿੱਚ ਰੱਖਿਆ ਹੈ ਮੈਂ ਜਾਦੂ ਮੰਤਰ ਪੜਦਾ ਹਾਂ ਤੁਸੀਂ ਮੰਗੀ ਹੋਈ ਸਮਗਰੀ ਲਿਆਓ ਜਦ ਯਗ ਪੂਰਾ ਹੋ ਜਾਵੇਗਾ ਮੇ ਆ ਜਾਵੇਗਾ ਲੋਕਾਂ ਨੇ ਉਸੇ ਤਰ੍ਹਾਂ ਕੀਤਾ ਜਿਵੇਂ ਤਪੇ ਨੇ ਕਿਹਾ ਪਰ ਯਗ ਸੰਪੂਰਨ ਹੁੰਦੇ ਵੀ ਨਹੀਂ ਨਾ ਪਿਆ ਲੋਕ ਬਹੁਤ ਦੁਖੀ ਹੋਏ ਗੁਰੂ ਜੀ ਨੂੰ ਪਿੰਡ ਤੋ ਬਾਹਰ ਜਾਣ ਲਈ ਵੀ ਆਖਿਆ ਅਤੇ ਮੀਰ ਵੀ ਨਹੀਂ ਪਿਆ ਬਾਬਾ ਅਮਰਦਾਸ ਜੀ ਕੁਝ ਦਿਨ ਲਈ ਬਾਸਰ ਕੇ ਗਏ ਹੋਏ ਸਨ ਜਦੋਂ ਵਾਪਸ ਆਏ ਤਾਂ ਸਾਰੀ ਸੰਗਤ ਨੇ ਉਹਨਾਂ ਨੂੰ ਪੂਰੇ ਹਾਲਾਤ ਤੋਂ ਜਾਣੂ ਕਰਵਾਇਆ ਇਹ ਗੱਲ ਸੁਣ ਕੇ ਉਹਨਾਂ ਪਿੰਡ ਵਾਲਿਆਂ ਨੂੰ ਝਾੜਿਆ ਕਿ ਇੰਨੇ ਸਾਲ ਬੀਤ ਜਾਣ ਤੇ ਵੀ ਤੁਸੀਂ ਸੱਚੇ ਅਤੇ ਪੂਰੇ ਗੁਰੂ ਨੂੰ ਪਹਿਚਾਨ ਨਹੀਂ ਸਕੇ ਉਹ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ ਪਰ ਰੱਬ ਦੀ ਰਜ਼ਾ ਵਿੱਚ ਰਹਿਣਾ ਭਾਣਾ ਮੰਨਣਾ ਇੱਕ ਸੱਚੇ ਪ੍ਰਭੂ ਭਗਤ ਦਾ ਰਵਿ ਹੈ ਤੁਸੀਂ ਕੇਵਲ ਬਾਰਿਸ਼ ਹੀ ਚਾਹੁੰਦੇ ਹੋ ਚਲੋ ਇਸ ਤੱਪੇ ਨੂੰ ਰਸਾ ਪਾਓ ਅਧਿਕ ਸ੍ਰੀ ਦੇ ਖੇਤਾਂ ਵਿੱਚ ਲੈ ਜਾਵੂਗੇ ਤਾਂ ਉਸੇ ਵੇਲੇ ਨਹੀਂ ਆ ਜਾਵੇਗਾ ਲੋਕਾਂ ਨੂੰ ਹੋਰ ਕੀ ਚਾਹੀਦਾ ਸੀ ਉਨਾ ਤਪੇ ਨੂੰ ਰੱਸਾ ਪਾਲਿਆ ਰੱਸਾ ਪਾਉਂਦਿਆਂ ਹੀ ਅਕਾਸ਼ ਉੱਤੇ ਬੱਦਲ ਛਾ ਗਏ ਜਦ ਉਹ ਤਪੇ ਨੂੰ ਕਸੀਟਣ ਲੱਗੇ ਤਾਂ ਮੀਂਹ ਆ ਗਿਆ ਜਿੰਨਾ ਉਹ ਜ਼ੋਰ ਨਾਲ ਕਸੀਟਦੇ ਉਤਨੀ ਜ਼ੋਰ ਕੀ ਮੀਂਹ ਪੈਂਦਾ ਇਸ ਤਰ੍ਹਾਂ ਕਸੀਟਣ ਨਾਲ ਤਪੇ ਦੀ ਮੌਤ ਹੋ ਗਈ ਫਿਰ ਸਾਰੀ ਸੰਗਤ ਪਿੰਡ ਵਾਸੀ ਅਤੇ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਪਾਸ ਪਿੰਡ ਖਾਨ ਰਜ਼ਾਦਾ ਪਹੁੰਚੀ ਪਰ ਬਾਬਾ ਅਮਰਦਾਸ ਨੂੰ ਆਉਂਦਿਆਂ ਵੇਖੇ ਗੁਰੂ ਜੀ ਨੇ ਮੂੰਹ ਫੇਰ ਲਿਆ ਜਦ ਬਾਬਾ ਅਮਰਦਾਸ ਜੀ ਨੇ ਬੇਨਤੀ ਕੀਤੀ ਕਿ ਮੇਥੋਂ ਕੀ ਭੁੱਲ ਹੋ ਗਈ ਹੈ ਤਾਂ ਗੁਰੂ ਜੀ ਬੋਲੇ ਸਿੱਖ ਮਤ ਵਿੱਚ ਕਰਾਮਾਤਾਂ ਦਾ ਕੋਈ ਸਥਾਨ ਨਹੀਂ ਹੈ ਕਰਾਮਾਤ ਦਿਖਾਉਣਾ ਹੋਮੇ ਨੂੰ ਹੀ ਪੱਠੇ ਪਾਉਣਾ ਹੈ ਕਿਹੜਾ ਬੰਦਾ ਹੈ ਜਿਹੜਾ ਈਰਖਾ ਰਹਿਤ ਹੈ ਅਜਿਹੇ ਬੰਦੇ ਨੂੰ ਸਜ਼ਾ ਦੇਣੀ ਸਾਡੇ ਅਧਿਕਾਰ ਖੇਤਰ ਵਿੱਚ ਨਹੀਂ ਹੈ ਬਾਬਾ ਜੀ ਵੱਲੋਂ ਬੇਨਤੀ ਕਰਨ ਤੇ ਗੁਰੂ ਜੀ ਨੇ ਉਹਨਾਂ ਦੀ ਭੁਲ ਬਖਸ਼ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ